ਇਗਰ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੇਂਦਰ ਸਰਕਾਰ ਤੇ ਖੜੇ ਕੀਤੇ ਸਵਾਲ ਬੰਦੀ ਸਿੰਘਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨੇ ਮੰਨੀ ਸੀ ਸ਼ਰਤ ਪਰ ਮੁਕਰਗੇ ਵਾਅਦੇ ਤੋਂ ਸਰਕਾਰ ਨੂੰ ਧਾਰਮਿਕ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ ਖਾਲਸਾ ਸਾਧਨਾ ਦਿਵਸ ਮੌਕੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਸਾਖੀ ਦੀ ਵਧਾਈ ਦੇਣ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮੈਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ 2019 ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨੇ ਮੰਨੀ ਸੀ ਸ਼ਰਤ ਪਰ ਅਬਦੇ ਵਾਅਦੇ ਤੋਂ ਮੁਕਰ ਕੇ ਪੰਜਾਬ ਹਰਿਆਣਾ ਤੇ ਦਿੱਲੀ ਦੀਆਂ ਸਰਕਾਰਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਜੋ ਦਿੱਤੀ ਜਾ ਰਹੀ ਹੈ ਬਹੁਤ ਹੀ ਮਾੜੀ ਗੱਲ ਹੈ ਸਰਕਾਰਾਂ ਨੂੰ ਧਾਰਮਿਕ ਮਾਮਲੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ ਤੇ ਇਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿੰਨੇ ਵੀ ਮੇਲੇ ਹੋਏ ਨੇ ਪੰਜਾਬ ਸਰਕਾਰ ਵੱਲੋਂ ਇੱਕ ਵੀ ਟੋਕਰੀ ਵੱਜਰੀ ਤੱਕ ਦੀ ਨਹੀਂ ਸੜਕਾਂ ਤੇ ਪਾਈ ਗਈਆਂ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਉਹ ਗਰਨਾਨ ਕਾ ਨਾਮ ਲੈਵਾ ਮਾਈ ਭਾਈ ਜਿਹੜੇ ਦੇਸ਼ ਤੇ ਵਿਦੇਸ਼ ਵਿੱਚ ਵੱਸਦੇ ਆ ਉਹਨਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦਾ 325 ਸਾਲਾਂ ਤੇ ਬਹੁਤ-ਬਹੁਤ ਵਧਾਈ ਦਿਨਾਂ ਕਾਮਨਾ ਵੀ ਕਰਦਾ ਕਿ ਅੱਜ ਤੋਂ 325 ਸਾਲ ਪਹਿਲਾਂ ਸਤਗੁਰਾਂ ਨੇ ਇੱਕ ਵੱਡੇ ਕਾਠ ਵਿੱਚੋਂ ਪੰਜ ਪਿਆਰੇ ਜਿਨ੍ਹਾਂ ਨੂੰ ਆਪਾਂ ਗੁਰੂ ਪਾਤਸ਼ਾਹ ਨੇ ਚੋਣ ਕੀਤੀ ਔਰ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਸਤਗੁਰਾਂ ਨੇ ਆਪ ਵੀ ਉਹਨਾਂ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਸੋ ਇਹ ਇੱਕ ਸਿਧਾਂਤ ਸੀ ਪਵਿੱਤਰ ਨਖੜਮਾ ਖਾਲਸੇ ਪੰਥ ਲਈ ਕਿ ਪੰਜ ਪ੍ਰਧਾਨੀ ਦੀ ਫਿਰਤ ਸ਼ੁਰੂ ਹੋਈ ਤੇ ਪੰਜ ਖੰਡੇ ਬਾਟੇ ਦੀ ਪੌਲ ਦੇ ਲਈ ਗੁਰੂ ਪਾਤਸ਼ਾਹ ਦੇ ਸਨਮੁਖ ਹੋ ਕੇ ਇੱਕ ਜਥੇਦਾਰ ਚੁਣ ਕੇ ਉਹ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਜਿਹੜੇ ਵੀ ਇਸ ਦਿਹਾੜੇ ਤੇ ਆਉਂਦੇ ਉਹਨਾਂ ਸਾਰਿਆਂ ਨੂੰ ਉਹ ਕੌਲ ਦਿੱਤੀ ਜਾਂਦੀ ਮੈਂ ਜਿੱਥੇ ਵਿਦਾਈ ਦਿਨਾ ਉਥੇ ਕੌਮ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਅਮਰਤਾਰੀ ਹੋਈਏ ਇਹੋ ਸਤਿਗੁਰਾਂ ਦਾ ਸਾਨੂੰ ਸੰਦੇਸ਼ ਹੈ ਦੂਸਰੀ ਬੇਨਤੀ ਇਹ ਆ ਕਿ 325 ਸਾਲਾਂ ਤੇ ਪੰਜ ਸਿੰਘ ਸਹਿਬਾਨ ਵੱਲੋਂ ਔਰ ਜਸਹੇਦਾਰ ਸ਼੍ਰੀ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਹਦੇਸ਼ ਹੋਇਆ ਸੀ ਕਿ ਸਮੁੱਚੀ ਕੌਮ 325 ਸਾਲਾਂ ਖਾਲਸਾ ਸਾਜਨਾ ਦਿਵਸ ਨੂੰ ਆਪਣੇ ਘਰਾਂ ਦੇ ਉੱਤੇ ਆਪਣੇ ਦਫ਼ਤਰਾਂ ਦੇ ਉੱਤੇ ਆਪਣੇ ਕਾਰੋਬਾਰਾਂ ਦੇ ਉੱਤੇ ਤੇ ਭਾਵੇਂ ਗੁਰਦੁਆਰਾ ਸਹਿਬਾਨ ਦੇ ਵਿੱਚ ਪਹਿਲਾਂ ਵੀ ਖੰਡੇ ਤੇ ਨਿਸ਼ਾਨ ਸਾਹਿਬ ਸਜੋਬਤ ਆ ਇਹ ਖਾਲਸਾ ਹੀ ਦੇਖ ਵਾਲੇ ਉਹ ਨਿਸ਼ਾਨ ਸਾਹਿਬ ਸਜੋਬਤ ਕੀਤੇ ਜਾਂਦੇ ਉਹ 13 ਵਿਸਾਖੀ ਤੱਕ ਨਹੀਂਗਾ ਉਹ ਸਾਰੇ ਖਾਲਸਾ ਪੰਥ ਨੂੰ ਉਦੇਸ਼ ਆ ਕਿ ਉਹ ਨਿਰੰਤਰ ਕਿਉਂਕਿ ਹਰ ਇੱਕ ਦਾ ਇੱਕ ਉਸੂਲ ਹੁੰਦਾ ਤੇ ਸਿੱਖ ਪੰਥ ਦਾ ਇਹ ਉਸੂਲ ਆ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉਹਦਾ ਮਤਲਬ ਕਿ ਇਹ ਸਾਰਿਆਂ ਲਈ ਸਾਂਝਾ ਇੱਥੇ ਕੋਈ ਵੀ ਆ ਸਕਦਾ ਕਿਸੇ ਲਈ ਕੋਈ ਰਕਾਬ ਨਹੀਂ ਸੋ ਮੈਂ ਸਾਰੀ ਸਮੂਚੀ ਸੰਗਤ ਨੂੰ ਬੇਨਤੀ ਕਰਦਾ ਸਿੱਖ ਭਾਈਚਾਰੇ ਨੂੰ ਕਿ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਵਿਸਾਖੀ ਤੱਕ ਨਹੀਂ ਇਹ ਜੇ ਸਦਾ ਵਾਸਤੇ ਚਲਾਣਾ ਤਾਂ ਵਧੀਆ ਹੋ ਵੀ ਪਰ ਘੱਟੋ ਘੱਟ ਇੱਕ ਸਾਲ ਆਪਣੇ ਇਹ ਮਾਰਕ ਆਫ ਰਿਸਪੈਕਟ ਗੁਰੂ ਦਸਮ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਜਿਹੜੇ ਉਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਚੁਲਾਏ ਜਾਣ ਦੂਸਰੀ ਬੇਨਤੀ ਆ ਕਿ ਲੰਬੇ ਅਰਸੇ ਤੋਂ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜਦੀ ਆ ਰਹੀ ਹੈ ਔਰ ਇਹ ਅਸੀਂ ਕੋਈ ਇਨਸਾਫ ਨਹੀਂ ਮੰਗਦੇ ਕੇਵਲ ਤਾਂ ਕੇਵਲ ਜਿਹੜੀ 2019 ਦੇ ਵਿੱਚ ਸਹਿਬਾਂ ਦੇ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕੀਤੀ ਗਈ ਸੀ ਭਾਈ ਰਾਜੋਵਾਨੇ ਦੀ ਸਜ਼ਾ ਮਾਫ ਸਜ਼ਾ ਮਾਫ ਕਿੰਦਾ ਸਾਇੰਸ ਪਰਾਂ ਦੀ 10 ਸੈਂਟੈਂਸ ਜਿਹੜੀ ਉਹ ਮਾਫ ਕਰਕੇ ਲਾਈਵ 'ਚ ਤੇ ਗਰਦੀਪ ਸਿੰਘ ਭਾਈ ਗਰਦੀਪ ਸਿੰਘ ਖੜਾ ਤੇ ਭਾਈ ਦਵਿੰਦਰਪਾਲ ਸਿੰਘ ਕੋਲ ਉਹਨਾਂ ਦੀ ਜਿਹੜੀ ਆ ਉਹ ਮਾਫੀ ਦਿੱਤੀ ਜਾਊਗੀ ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਭਾਈ ਕਰਮੀਲ ਸਿੰਘ ਪਟਿਆਲੇ ਵਾਲਾ ਜਿਹੜੇ ਵਿਚਾਰੇ ਦੇ ਘਰ ਇੱਕ ਬਿਰਧ ਮਾਤਾ ਆਇਆ ਵਿਆਹ ਵੀ ਸਾਰਾ ਜੇਲ੍ਹ ਦੇ ਵਿੱਚੇ ਵਿਆਹ ਵੀ ਨਾ ਹੋਇਆ ਉਹਦੀ ਮੋੜ ਇਹ ਕੈਨਸਲ ਕਰਕੇ ਪ੍ਰੋਲ ਉਹ ਮੋੜ ਜੇਲ੍ਹ ਵਿੱਚ ਧੱਕ ਦਿੱਤੇ ਆ ਇਹ ਸਾਡੇ ਵੱਡੇ ਗਿਲੇ ਵੀ ਆ ਔਰ ਜਿ세 ਸੈਂਟਰ ਸਰਕਾਰ ਤੇ ਗਿਲੇ ਆ ਉਥੇ ਪੰਜਾਬ ਦੀ ਸਰਕਾਰ ਤੇ ਵੀ ਗਿਲੇ ਆ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਿਹੜੀ 103 ਸਾਲਾਂ 'ਚ ਕਦੇ ਕਿਸੇ ਨੇ ਕਿਸਤਾਕੀ ਨਹੀਂ ਕੀਤੀ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਤੋਂ ਇਦਾਂ ਹੀ ਆ ਪਿੱਛੇ ਹਰਿਆਣੇ ਦੇ ਵਿੱਚ ਜਿਹੜੇ ਆ ਲਗਾਤਾਰ 3-4 ਦਿਨ ਦਾ ਮੈਂ ਸੁਣ ਰਿਹਾ ਹਾਂ ਕਿ ਕਿਵੇਂ ਉਥੇ ਇੱਕ ਦੂਏ ਦੇ ਖਿਲਾਫ ਭਰ ਕੇ ਗੰਦ ਦੇ ਟੋਕਰੇ ਸਿੱਟੇ ਜਾ ਰਹੇ ਸਰਕਾਰ ਨੇ ਉਹ ਖਾਤੇ ਸੀਲ ਕਰਤੇ ਆ এমਪਲਾਈਜ਼ ਬਕਾਰਿਆਂ ਦੇ ਪੱਲੇ ਤਨਖਾਹਾਂ ਨਹੀਂ ਤੇ ਜਦ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਅਕਾਲ ਤਖ ਦੀ ਤਾਬਿਆ ਆ ਕੇ ਕਮੇਟੀ ਬਣਾਓ ਜੇ ਬਣਾਉਣੇ ਵੀ ਪਰ ਸ਼ੋਮਣੀ ਕਮੇਟੀ ਇਹਨੂੰ ਮਾਨਤਾ ਨਹੀਂ ਦਿੰਦੀ ਪਰ ਅੱਜ ਜੋ ਅਸੀਂ ਕਹਿੰਦੇ ਸੀ ਉਹ ਸਾਰਾ ਸਾਹਮਣੇ ਸਪੱਸ਼ਟ ਹੋ ਕੇ ਆ ਗਿਆ ਤੋਂ ਮੈਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਦੇ ਵੀ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰੋਗੇ ਉਹਦਾ ਫਿਰ ਨੁਕਸਾਨ ਹੋਊਗਾ ਕਿਉਂਕਿ ਸਿੱਖ ਪੰਥ ਕਦੇ ਵੀ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ ਸਤਿਕਾਰ ਕਰਦਾ ਐਵੇਂ ਦਿੱਲੀ ਦੀ ਕਮੇਟੀ 'ਚ ਕਿਵੇਂ ਹੋਇਆ ਮੈਂ ਵੱਡੇ ਡੰਗਾਈ 'ਚ ਨਾ ਜਾਵਾਂ ਇਦਾਂ ਹੀ ਹਜ਼ੂਰ ਸਾਹਿਬ ਦੇ ਵਿੱਚ ਕੀ ਹੋਇਆ ਤੋਂ ਐਵੇਂ ਹੀ ਹੁਣ ਪੰਜਾਬ ਦੇ ਵਿੱਚ ਵੀ ਯਤਨ ਕੀਤਾ ਜਾ ਰਿਹਾ ਆਉਂਦੀ ਚੋਣ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਉਹਦੇ ਲਈ ਗੋੰਦਾ ਗੋਦੀਆ ਜਾ ਰਹੀਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਸਿਧਾਂਤਕ ਤੌਰ ਤੇ ਸਿੱਖਣਾ ਉਹਦੇ ਲਈ ਵੀ ਗੋੰਦਾ ਗਣੀਆਂ ਜਾ ਰਹੀਆਂ ਸੋ ਸਰਕਾਰ ਨੂੰ ਸਮੁੱਚੇ ਤੌਰ ਤੇ ਬੇਨਤੀ ਕਰਦਾ ਇੱਕ ਥਾਂ ਇਕੱਤਰ ਹੋਈਏ ਲਓ ਅੱਜ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਕਿਸੇ ਦੀ ਮੰਗ ਦੀ ਲੋੜ ਨਹੀਂ ਪੈਣੀ ਮੰਗ ਆਪਣੇ ਆਪ ਹੀ ਤੁਹਾਡੇ ਕੋਲ ਪੂਰੀ ਹੋ ਜਾਊਗੀ ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਸਮਾਂ ਜਿਹੜਾ ਆ ਇਕੱਤਰ ਹੋਣ ਦਾ ਆ ਤੇ ਜਦੋਂ ਵੀ ਖਾਲਸਾ ਪੰਥ ਇਕੱਠਾ ਹੋਇਆ ਉਦੋਂ ਪ੍ਰਾਪਤੀਆਂ ਹੋਈਆਂ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੋ ਮੈਂ ਜਿੱਥੇ ਅੱਜ ਵਧਾਈ ਵੀ ਦਿੰਨਾ ਉਥੇ ਇਹ ਸਰਕਾਰ ਨੂੰ ਵੀ ਚਾਹਨਾ ਜਿਹੜੇ ਧਾਰਮਿਕ ਕਾਰਜ ਆ ਪਿੱਛੇ ਆਨੰਦਪੁਰ ਸਾਹਿਬ ਦਾ ਆਪਾਂ ਹੋਲਾ ਮਹੱਲਾ ਮਨਾ ਕੇ ਹਟੇ ਉਹ ਕਿਵੇਂ ਮਹਾਪੁਰਸ਼ਾਂ ਨੇ ਆਨੰਦਗੜ੍ਹ ਕਿਲੇ ਵਾਲਿਆਂ ਨੇ ਉਹ ਛੜਕ ਚੌੜੀ ਕੀਤੀ ਇੱਕ ਬਜਰੀ ਦੀ ਉੱਥੇ ਟੋਕਰੀ ਨਹੀਂ ਛੱਡੇ ਛੇ ਜਿਹੜੀ ਖਾਲਸੇ ਦੀ ਜਨਮ ਭੂਮੀ ਆ ਆ ਹੁਣ ਵੀ ਮੈਂ ਇੱਥੇ ਦੇਖਦਾ ਇੱਕ ਆ ਜ਼ਰੂਰ 메ਨ ਰੋਡ ਦੇ ਉੱਤੇ ਜਿਹੜੀ ਆ ਉਹ ਜ਼ਰੂਰ ਹੀ ਨਹੀਂ ਉਹ ਪ੍ਰੀਮਿਕਸ ਜਿਹੜੀ ਪਾਈ ਆ ਪਰ ਬਾਕੀ ਛੜਕਾਂ ਦਾ ਜੋ ਹਾਲ ਆ ਮੈਂ ਸਮਝਦਾ ਸਰਕਾਰ ਹਰ ਇੱਕ ਪੱਖ ਤੋਂ ਜਿਹੜੀ ਆ ਫੇਲ ਹੋਈ ਖਾਸ ਕਰਕੇ ਧਾਰਮਿਕ ਜਦੋਂ ਸਾਡੇ ਆਉਂਦੇ ਇਤਿਹਾਸਿਕ ਜੋੜ ਮੇਲੇ ਤਾਂ ਤਾਂ ਹਰ ਇੱਕ ਦਾ ਜੋਰ ਹੁੰਦਾ ਸਰਕਾਰ ਦਾ ਵੀ ਸੰਗਤਾਂ ਨੇ ਆਉਣਾ ਆ ਤੇ ਕੋਈ ਨਾ ਕੋਈ ਸੇਧ ਕਰ ਦਈਏ ਆ ਪਿਛੇ ਸੀਬੜੀ ਦਾ ਸਾਡਾ ਸਿਗਾ ਉਹ ਵੀ ਆਪ ਹੀ ਸਾਨੂੰ ਆਪਣੇ ਕੋਲੋਂ ਹੀ ਕਰਨਾ ਪਿਆ ਸੋ ਮੈਂ ਸਮਝਦਾ ਭਈ ਅੱਜ ਦੇ ਦਿਹਾੜੇ ਦੇ ਉੱਤੇ ਸਮੁੱਚੀ ਕੌਮ ਇੱਕ ਅਕਾਲ ਤਖਤ ਦੀ ਸਰਪ੍ਰਸਤੀ ਹੇਠਾਂ ਕੱਟੇ ਹੋਣ ਫਿਰ ਜਿਹੜੇ ਕੋਈ ਮੁੱਦੇ ਨੇ ਰਹਿਣੇ ਫਿਰ ਆ ਬੋਲਣ ਦੀਆਂ ਵੀ ਲੋੜਾਂ ਨਹੀਂ ਪੈਣੀਆਂ ਆਪਣੇ ਆਪ ਹੀ ਸਾਰੇ ਹੱਲ ਹੋ ਜਾਣਗੇ ਸੋ ਸਾਰੇ ਕੌਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਦ ਦੀ ਰਿਪੋਰਟ